ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਸਵੇਰੇ ਕੇਸੀ ਨਹਾਤੇ ਸੀ, ਕੇਸੀ ਦੇ ਨਾਲ ਹੀ ਸਿਰ ਥੋੜਾ ਵਲੇਟਿਆ ਹੋਇਆ ਤੇ ਮੇਰਾ ਦਿਲ ਜਿਹਾ ਕਰਿਆ, ਮੈਂ ਕਿਹਾ ਯਾਰ ਵੀਡੀਓ ਪਾਉਂਦੇ ਇੱਕ। ਇੱਕ ਮੇਰੀ ਵੀਡੀਓ ਗੁਰੂ ਘਰਾਂ ਦੇ ਜਿੰਨੇ ਵੀ ਕੋਈ ਬਾਬੇ ਸਾਡੇ ਰੱਖੇ ਹੋਏ ਆ ਗ੍ਰੰਥੀ ਜਾਂ ਕੋਈ ਕਿਵੇਂ ਵੀ ਜਿਹੜੇ ਕੋਈ ਪਾਠ ਪੂਜਾ ਕਰਨ ਵਾਲੇ ਜਾਂ ਕੋਈ ਅਖੰਡ ਪਾਠ ਦੇ ਪਾਠੀ ਨਾ ਪਿੰਡਾਂ 'ਚ ਜਾਂ ਬਾਹਰ ਜਾਂ ਗੁਰੂ ਘਰਾਂ ਦੇ ਵਿੱਚ, ਮੇਰੀ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਸਾਥੀਓ, ਇਹੋ ਜਿਹੀਆਂ ਗੱਲਾਂ ਕੁਛ ਦੇਖਣ ਨੂੰ ਮਿਲਦੀਆਂ, ਸੁਣਨ ਨੂੰ ਮਿਲਦੀਆਂ, ਜਿਹੜੀਆਂ ਜਿਹੜੀਆਂ ਦਾ ਕੋਈ ਕੁਛ ਵੇਖ ਵੀ ਨਹੀਂ ਸਕਦੇ, ਸੁਣ ਵੀ ਨਹੀਂ ਸਕਦੇ। ਸਾਡੇ ਇੱਕ ਸੇਠਾਂ ਨੇ ਡੇਅਰੀ ਬਣਾਈ ਨਵੀਂ ਵੱਡੇ ਗੂੜੇ ਤੋਂ ਰਘੂਆਣੇ ਰੋਡ ਤੇ, ਤੇ ਉਹਨਾਂ ਨੇ ਉੱਥੇ ਪਾਠ ਖੁਲਾਇਆ, ਸਹਿਜ ਪਾਠ ਦਾ ਪ੍ਰਕਾਸ਼ ਕਰਕੇ ਡੈਰੀ ਦਾ ਉਦਘਾਟਨ ਕਰਨਗੇ। ਤੇ ਮੈਂ ਗੱਡੀ ਨੂੰ ਜਾਂਦਾ, ਤੁਰਿਆ ਜਾਂਦਾ, ਤੇ ਮੈਂ ਆਖਿਆ ਚੱਲ, ਮੈਂ ਕਿਹਾ ਯਾਰ ਆਪਾਂ ਇਹਨਾਂ ਦਾ ਡੈਰੀ ਵੇਖ ਕੇ ਚੱਲਦੇ ਹਾਂ। ਗਾਹਾਂ ਗਿਆ ਤਾਂ ਮੈਂ ਵੇਖਿਆ ਮਹਾਰਾਜ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਦੀ ਬੀੜ ਪ੍ਰਕਾਸ਼, ਪਾਠੀ ਪਾਠ ਕਰੀ ਜਾਵੇ। ਮੱਥਾ ਟੇਕਿਆ, ਵੇਖਿਆ, ਦੇਗ ਲਈ ਬੈਠੇ ਕੋਲੇ, ਸੁਣਿਆ ਚੱਲਦੇ ਹੈ ਜਦ ਪਰਮਾਤਮਾ ਨੇ ਬੁੱਧੀ ਦਿੱਤੀ ਹੈ ਜੀ। ਤੇ ਸੁਣਦੇ ਹੁੰਦੇ ਹਾਂ ਕਥਾ ਦੇ ਵਿੱਚ ਜਿਹੜੇ ਕੋਈ ਸੰਤ ਲੱਲੂ ਵਾਲੇ ਵਾਲੇ ਹੋਏ, ਮਸਕੀਨ ਜੀ ਹਨ, ਹੋਰ ਕਾਫੀ ਚੰਗੇ ਜਿਹੜੇ ਪ੍ਰਚਾਰਕ ਦਿੱਲੀ ਵਾਲੇ ਹੈ, ਅੰਮ੍ਰਿਤਸਰੋਂ ਹੈ, ਕਾਫੀ ਪ੍ਰਚਾਰਕ ਤੇ ਅੰਮ੍ਰਿਤਸਰ ਦੀਆਂ ਤਕਰੀਬਨ ਹੀ ਦਰਬਾਰ ਸਾਹਿਬ ਦਾ ਵਹਿੰਦੇ ਰਹਿੰਦੇ ਆ। ਉਹ ਗੁਰੂ ਗ੍ਰੰਥ ਸਾਹਿਬ ਦੇ ਅਗਲੇ ਪਾਸੇ ਦਾ ਚਲੋ ਸਾਰਾ ਕੁਝ ਜੋ ਮਤਲਬ ਆਪਾਂ ਢੱਕਦੇ ਹਾਂ, ਇਹਨੂੰ ਗੁਰੂ ਸਾਹਿਬ ਸਾਹਿਬ ਨੂੰ ਰੁਮਾਲੇ ਦਿੰਦੇ ਹਾਂ ਪਾਸੇ ਆਸੇ ਅੱਗੇ ਪਿੱਛੇ, ਤੇ ਮਗਰਲੇ ਪਾਸੇ ਵੀ ਕੱਪੜਾ ਚਿੱਟਾ ਲੱਗਿਆ ਹੁੰਦਾ ਨਾਲ। ਤੇ ਸੁਣਦੇ ਵੀਡੀਓ ਸੁਣਨ ਦੇ ਵਿੱਚ ਇਹ ਕਹਿੰਦੇ ਆ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ ਮਹਾਰਾਜ, ਉਹਨਾਂ ਦੇ ਨਾਲ ਬੰਦੇ ਦਾ ਸਰੀਰ ਟੱਚ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ, ਮੂੰਹ ਬੰਨਿਆ ਹੋਣਾ ਚਾਹੀਦਾ, ਬਹੁਤ ਚੰਗਾ ਹੈ। ਕੋਈ ਮੂੰਹ ਦੇ ਵਿੱਚ ਮਾੜਾ ਮੋਟਾ ਕੋਈ ਥੁੱਕ ਤੱਕ ਡਿੱਗਦਾ ਉਹ ਹੀ ਹੋਣਾ ਚਾਹੀਦਾ। ਮੈਂ ਦੇਖਿਆ ਜਾ ਕੇ ਤਾਂ ਉੱਥੇ ਕੀ ਸਾਡੇ ਪਾਠੀ ਜੀ ਵਿਚਾਰੇ ਇਹ ਜਿਹੜੇ ਮੁੱਲ ਵਾਲੇ ਪਾਠੀ ਹੁੰਦੇ ਨੇ, ਮੁੱਲ ਵਾਲੇ ਗ੍ਰੰਥੀ, ਇਹਨਾਂ ਨੂੰ ਕੋਈ ਸਮਝਾਉਂਦਾ ਨਹੀਂ, ਕੋਈ ਕਹਿੰਦਾ ਨਹੀਂ, ਨਾ ਕੋਈ ਦੱਸੇ ਨਾ ਕੋਈ ਵੇਖੇ। ਇਹ ਤਾਂ ਕੁਦਰਤੀ ਮੈਂ ਵਗ ਗਿਆ, ਜਾ ਕੇ ਦੇਖਿਆ ਤੇ ਕੂਹਣੀਆਂ ਧਰ ਰੱਖੀਆਂ ਉੱਤੇ ਮੰਜੀ ਸਾਹਿਬ ਦੇ ਤੇ ਥੱਲੇ ਠੋਡੀ 'ਚ ਵਸਾ ਰੱਖੀਆਂ ਤੇ ਪਾਠ ਕਰੀ ਜਾਵੇ। ਇੱਕ ਜੀ ਤਾਂ ਕਰੇ ਵੀ ਮਾਰ ਦੇ ਕੰਨ ਤੇ, ਸੋਚਿਆ ਮਨਾ ਜੇ ਇਹਦੇ ਨਾਲ ਕਲੇਸ਼ ਕਰ ਲਿਆ, ਸੇਠ ਆਖਣ ਗਿਆ ਇੱਥੇ ਜਾਂਦਾ ਜਾਂਦਾ ਵੜ ਗਿਆ, ਸਾਡਾ ਸਾਰਾ ਕੰਮ ਹੀ ਖਰਾਬ ਕਰ ਗਿਆ, ਪਾਠੀ ਲੱਤੋ ਲੱਤੀ ਹੋ ਗਿਆ। ਸੀ ਤਾਂ ਮਾਰਨ ਵਾਲੇ ਦੇ ਲਪੜੇ, ਸਮਝਾਉਣ ਵਾਲਾ ਲਪੜਿਆਂ ਵਾਲਾਂ ਨੂੰ। ਮੈਂ ਜੀ ਗੁਰੂ ਗ੍ਰੰਥ ਸਾਹਿਬ ਤੋਂ, ਮਹਾਰਾਜ ਤੋਂ ਆਗਿਆ ਲੈ ਕੇ ਚੁੱਪ ਕਰ ਗਿਆ, ਮਹਾਰਾਜ ਮੈਨੂੰ ਸ਼ਕਤੀ ਬਖਸ਼, ਇਹ ਬੰਦਾ ਤਾਂ ਕੁੱਟ ਖਾਣ ਵਾਲਾ ਹੀ ਹੈ। ਚਲੋ ਮੱਥਾ ਟੇਕ ਗੱਡੀ ਦਾ ਟਾਈਮ ਹੋਇਆ ਤੇ ਮੈਂ ਉੱਥੋਂ ਆ ਗਿਆ। ਫਿਰ ਮੈਂ ਸਾਡੇ ਸੇਠ ਨੂੰ ਫੋਨ ਕੀਤਾ, ਮੈਂ ਕਿਹਾ ਸੇਠ ਜੀ ਤੁਸੀਂ ਪ੍ਰਕਾਸ਼ ਕਰਾਇਆ? ਕਹਿੰਦੇ ਹਾਂ ਕਰਾਇਆ। ਮੈਂ ਕਿਹਾ ਆਪਣੇ ਵੱਡੇ ਗੋੜੇ ਦੇ ਪਾਠੀ ਹੈ ਕਿ ਆਪਣੇ ਪਿੰਡੋਂ ਆ? ਕੋਈ ਬੰਦਾ ਬਾਹਰ ਦਾ ਸੀ, ਉਹ ਸਾਡੇ ਪਿੰਡ ਦੇ ਪਾਠੀ ਗ੍ਰੰਥੀਆਂ ਤੋਂ ਜਾਣਦੇ ਹਾਂ ਅਸੀਂ। ਉਹ ਮੈਨੂੰ ਬਾਬਾ ਕਹਿੰਦਾ ਬਾਬੇ ਨੇ ਅਜੀਤ ਸਿੰਘ ਨੇ ਭੇਜਿਆ। ਕੱਲ੍ਹ ਵੀ ਬਾਬਾ ਜੀਤ ਨਾਲ ਮੁਲਾਕਾਤ ਹੋਈ। ਮੈਂ ਕਿਹਾ ਬਾਬਾ ਜੀ, ਕਹਿੰਦਾ ਹਾਂ ਭਾਈ। ਮੈਂ ਕਿਹਾ ਬਾਬਾ ਯਾਰ ਇਹਨਾਂ ਨੂੰ ਮਾੜੇ ਮੋਟੇ ਸਿਖਾ ਕੇ ਭੇਜਿਆ ਕਰੋ, ਦੱਸ ਕੇ ਭੇਜਿਆ ਕਰੋ, ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਆ ਇਹ, ਕਿਹੜੇ ਪਾਠੀ ਨੇ ਇਹ, ਕਿੱਥੋਂ ਭਲੇ ਹੋ ਜਾਣਗੇ। ਮੈਂ ਇੱਕ ਵੀਡੀਓ ਸੁਣੀ ਸੀ ਪਿੱਛੇ ਜੇ ਕੋਈ ਪੰਜਾਬ ਦੀ ਕਿ ਪੰਜਾਬ 'ਚ ਪੰਜ ਹਜ਼ਾਰ ਅਖੰਡ ਪਾਠ ਭੋਗ ਪੈਂਦਾ, ਦੋ ਹਜ਼ਾਰ ਪੈਂਦਾ, ਤਿੰਨ ਪੈਂਦਾ। ਸਾਥੀਓ, ਜਦੋਂ ਐਸ ਲੋਟ ਭੋਗ ਪੈਣ ਲੱਗ ਜਾਂਦਾ ਉਦੋਂ ਬਰਕਤਾਂ ਜਾਂ ਚੰਗੇ ਹੋਣ ਵਾਲਾ ਥਾਂ ਹੁੰਦਾ ਹੀ ਨਹੀਂ। ਜੇ ਮੇਰੀ ਵੀਡੀਓ ਕਿਸੇ ਕੋਈ ਗਿਆਨੀ ਧਿਆਨੀ ਨੂੰ ਜਾਂ ਕਿਸੇ ਅਕਾਲ ਤਖਤ ਦੇ ਜਥੇਦਾਰ ਨੂੰ, ਹਰਪ੍ਰੀਤ ਨੂੰ ਜਾਂ ਰਘਬੀਰ ਸਿੰਘ ਜੀ ਨੂੰ ਜਾਂ ਮੇਰੀ ਵੀਡੀਓ ਭੇਜੀ ਜਾਵੇ। ਉਹ ਤਾਂ ਮੈਂ ਕੇਸੀ ਨਹਾ ਕੇ ਪਰਨਾ ਜਿਹਾ ਬੰਨ੍ਹਿਆ ਸੀ ਅੱਜ, ਪਰ ਮੇਰਾ ਜੀ ਕਰਿਆ ਵੀਡੀਓ ਪਾਈ। ਇੰਨੀ ਮੇਰੀ ਵੀਡੀਓ ਸੁਣ ਕੇ ਖਬਰ ਹੈ ਕੋਈ ਸਾਡੇ ਅਕਾਲ ਤਖਤ ਤੋਂ ਕੋਈ ਮਾੜਾ ਮੋਟਾ ਨੂੰ ਆਦੇਸ਼ ਹੋ ਜਾਣ, ਜਿਵੇਂ ਹੁਣ ਅਕਾਲ ਤਖਤ ਸਾਹਿਬ ਤੋਂ ਨਿਸ਼ਾਨ ਸਾਹਿਬ ਦੇ, ਚੋਲਾ ਸਾਹਿਬ ਦੇ ਆਦੇਸ਼ ਹੋਵੇ ਵੀ ਕੱਪੜਾ ਭਾਈ ਆਹ ਲਾਉਣਾ ਨਹੀਂ ਲਾਉਣਾ। ਤੇ ਇੰਨਾ ਕਹਿੰਦਾ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਡੀਓ ਜ਼ਰੂਰ ਭੇ- ਕਿਸੇ ਗ੍ਰੰਥੀ ਕੋਲੇ, ਚੰਗੇ ਕੋਲੇ, ਕਿਸੇ ਕੋਲੇ ਭੇਜੋ, ਤਖਤ ਦੇ ਜਥੇਦਾਰ ਕੋਲੇ ਭੇਜੋ। ਤਾਂ ਇਹਨਾਂ 'ਚ ਕੋਈ ਮੇਰਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਸੁਧਾਰ ਕੀਤਾ ਜਾਵੇ। ਜਿਹੜੇ ਪਿੰਡਾਂ ਦੇ ਗ੍ਰੰਥੀ ਨੇ, ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਰੱਖੇ ਹੋਏ ਲੋਕ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਉਹਨਾਂ ਤੱਕ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।